ਇੱਕ ਗੱਲ ਯਾਦ ਰੱਖਣਾ, ਅੱਜ ਦੇ ਸਮੇਂ 'ਚ ਨਾ ਟੁੱਟਣਾ ਬੜਾ ਸੌਖਾ ਜੀ, ਜੁੜਨਾ ਬਹੁਤ ਔਖਾ। ਉੱਦਾਂ ਹੀ ਸਟ੍ਰੈਸ ਵੱਲ ਜਾਣਾ, ਟੈਨਸ਼ਨਾਂ ਵੱਲ ਜਾਣਾ, ਸੋਚਾਂ ਦੇ ਬੋਝ 'ਚ ਜਾਣਾ ਬਹੁਤ ਸੌਖਾ। ਮੈਂ ਕਹਿੰਦਾ ਸਾਰਾ ਦਿਨ ਵਧੀਆ ਲੰਘਿਆ ਹੋਵੇਗਾ, ਹੱਸਦੇ ਹੋਵੋਗੇ, ਸਾਰਾ ਦਿਨ ਖੁਸ਼ ਰਹੇ ਹੋਵੋਗੇ ਮਾਲਕ ਦੀ ਰਜ਼ਾ 'ਚ। ਇੱਕ ਸੋਚ ਤੁਸੀਂ ਐਸੀ ਫੜ ਲਈ ਨਾ ਦਿਮਾਗ 'ਚ, ਉਹਨੇ ਤੁਹਾਡਾ ਸਾਰਾ ਦਿਨ ਖਰਾਬ ਕਰ ਦੇਣਾ, ਕਿਉਂਕਿ ਬੜੀ ਛੇਤੀ ਨੈਗੇਟਿਵਿਟੀ ਆ ਜਾਂਦੀ ਅੰਦਰ। ਫਿਰ ਇੱਕ ਗੱਲ ਸਿਰਫ ਨੈਗੇਟਿਵ ਸੋਚਣ ਦੇ ਨਾਲ ਹੀ ਨਾ ਤੁਹਾਡਾ ਸਾਰਾ ਦਿਨ ਖਰਾਬ ਹੋ ਜਾਂਦਾ ਤੇ ਰੱਬ ਦੇ ਵੱਲ ਜੁੜਨਾ ਬਹੁਤ ਔਖਾ। ਸੋ ਪਾਜ਼ੀਟਿਵ ਸੋਚਿਆ ਕਰੋ, ਜਿੰਨਾ ਹੋ ਸਕੇ ਨਾ ਆਪਣੇ ਆਪ ਨੂੰ ਖੁਸ਼ ਰੱਖਣਾ, ਘਬਰਾਉਣਾ ਨਹੀਂ ਕਦੇ ਵੀ। ਠੀਕ ਹੈ, ਸੋਚਾਂ ਨੇ ਤਾਂ ਬਹੁਤ ਜ਼ਿਆਦਾ ਕੋਸ਼ਿਸ਼ ਕਰਨੀ ਤੁਹਾਨੂੰ ਨੀਵਾਂ ਸੁੱਟਣ ਦੀ ਕਿ ਇਹ ਚੀਜ਼ ਦੀ ਸੋਚ ਵੀ ਆਈ ਨਹੀਂ, ਉਹ ਚੀਜ਼ ਦੀ ਵੀ ਸੋਚ ਆਈ ਨਹੀਂ। ਕਿੰਨਾ ਬੋਝ ਲਈ ਜਾਓਗੇ? ਜਦੋਂ ਪਤਾ ਆਪਣੇ ਹੱਥ ਵੱਸ ਕੁਛ ਨਹੀਂ ਹੈਗਾ, ਮਾਲਕ ਨੇ ਕਰਨਾ, ਜਦੋਂ ਸਮਾਂ ਆਏਗਾ ਹੋ ਜਾਏਗਾ। ਸਾਡੀ ਮਿਹਨਤ 'ਚ ਕੋਈ ਕਮੀ ਨਹੀਂ ਨਾ, ਆਪਾਂ ਤੇ ਨਹੀਂ ਕਿਸੇ ਨਾਲ ਠੱਗੀ ਚੋਰੀ ਕਰ ਰਹੇ। ਮਿਹਨਤ ਕਰਦੇ ਪਏ ਹੋ ਨਾ, ਇਮਾਨਦਾਰੀ ਨਾਲ ਕਮਾ ਰਹੇ ਹੋ ਜ਼ਿੰਦਗੀ 'ਚ, ਕੰਮ ਨਹੀਂ ਬਣੇ, ਤੁਹਾਡੀ ਥੋੜ੍ਹੀ ਗਲਤੀ ਹੈ। ਮਾਲਕ ਨੇ ਤੁਹਾਡਾ ਸਹੀ ਸਮਾਂ ਸੋਚਿਆ ਤੇ ਉਸ ਸਮੇਂ ਆ ਕੇ ਆਪਣੇ ਆਪ ਹੋ ਜਾਣਗੇ। ਐਵੇਂ ਦੌੜ ਕਾਹਨੂੰ ਲਾਣੀ ਜ਼ਿੰਦਗੀ 'ਚ? ਕਿਸੇ ਵੱਲ ਵੇਖ ਕੇ ਕਿਉਂ ਜੀਣਾ ਕਿ ਉਹਦੇ ਕੋਲ ਤਾਂ ਬਹੁਤ ਪੈਸਾ ਜੀ, ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ। ਕੋਈ ਲੋੜ ਨਹੀਂ ਕਿਸੇ ਵੱਲ ਵੇਖਣ ਦੀ। ਮਾਲਕ ਕੋਲੋਂ ਸਿਦਕ ਮੰਗਿਆ ਕਰੋ, ਸਬਰ ਮੰਗਿਆ ਕਰੋ ਕਿ ਮਾਲਕਾ, ਜਿੰਨਾ ਤੂੰ ਮੈਨੂੰ ਦਿੱਤਾ, ਮੈਂ ਖੁਸ਼ ਹਾਂ ਇੰਨੇ 'ਚ ਹੀ। ਤੂੰ ਮੈਨੂੰ ਸਕੂਨ ਦੇ ਜ਼ਿੰਦਗੀ 'ਚ, ਸੁੱਖ ਹੋਣ ਜਿਹੜਾ ਤੇਰੇ ਹੱਥੋਂ ਮਿਲਿਆ ਹੋਵੇ, ਉਹਦੇ ਹੱਥੋਂ ਮੰਗ ਕੇ ਸੁੱਖ ਲਓ, ਫੇਰ ਦੇਖਣਾ ਤੁਹਾਨੂੰ ਕਦੇ ਵੀ ਟੈਨਸ਼ਨਾਂ ਨਹੀਂ ਆਉਣਗੀਆਂ ਜ਼ਿੰਦਗੀ 'ਚ। ਤੇ ਜਦੋਂ ਲੱਗੇ ਨਾ ਕਿ ਨੈਗੇਟਿਵ ਸੋਚ ਆਉਣ ਲੱਗੀ ਦਿਮਾਗ 'ਚ, ਕੋਈ ਕੰਮ ਇੱਕੋ ਦਮ ਫਸ ਜਾਵੇ, ਕੋਈ ਲੱਗੇ ਕਿ ਇਹ ਤਾਂ ਇੱਕੋ ਦਮ ਹੀ ਖਰਾਬ ਹੋ ਗਿਆ ਸਭ ਕੁਝ, ਉਦੋਂ ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਬਹਿਣਾ, ਗੁਰੂ ਨੂੰ ਕਹਿਣਾ ਕਿ ਮਾਲਕਾ, ਇਸ ਤੋਂ ਪਹਿਲੇ ਕਿ ਮੈਂ ਟੁੱਟ ਜਾਵਾਂ, ਤੂੰ ਮੈਨੂੰ ਸਾਂਭ ਲਾ। ਕਿਉਂ ਨਹੀਂ ਸਾਂਭੇਗਾ ਜੀ? ਜ਼ਰੂਰ ਸਾਂਭੇਗਾ ਉਹ। ਮਾਲਕ ਤਾਂ ਬੈਠਾ ਕਿ ਮੈਂ ਆਪਣੇ ਪੁੱਤਰ ਨੂੰ ਟੁੱਟਣ ਨਹੀਂ ਦੇਣਾ ਇੱਥੇ। ਦੁੱਖਾਂ ਦੇ ਬੋਝ 'ਚ ਸਾਨੂੰ ਲੱਗਦਾ ਆਪਾਂ ਇਕੱਲੇ ਖਲੋ ਗਏ ਹਾਂ। ਮਾਲਕ ਤਾਂ ਪਿੱਛੇ ਇੱਕ ਪ੍ਰੋਟੈਕਟਿਵ ਸ਼ੀਲਡ ਹੈ, ਜਿਹੜਾ ਤੁਹਾਨੂੰ ਹਰ ਵਾਰ ਬਚਾਉਂਦਾ ਇੱਥੇ। ਸਾਨੂੰ ਨਹੀਂ ਪਤਾ ਹੁੰਦਾ। ਬੜੇ ਭਾਰੀ ਭਾਰੀ ਦੁੱਖ ਹੁੰਦੇ ਜੇ, ਮੈਂ ਕਹਿੰਦਾ ਮਾਲਕ ਕਿੰਨਾ ਛੋਟਾ ਕਰ ਦਿੰਦਾ ਨਾ, ਸਾਨੂੰ ਸਹੀ 'ਚ ਪਤਾ ਨਹੀਂ ਜੇ ਹੁੰਦਾ। ਬੜੀ ਰਾਖੀ ਕਰਦਾ ਉਹ ਆਪਣੇ ਬੱਚਿਆਂ ਦੀ, ਸੋਚ ਨਹੀਂ ਸਕਦੇ ਆਪਾਂ। ਆਪਾਂ ਮਾਲਕ ਦੀਆਂ ਦੇਣੀਆਂ ਦੇ ਹੀ ਨਹੀਂ ਸਕਦੇ ਕਦੇ ਵੀ। ਇੱਕ ਜਨਮ ਛੱਡੋ, ਮੈਂ ਕਹਿੰਦਾ ਹਜ਼ਾਰਾਂ ਜਨਮ ਮਿਲ ਜਾਣ ਤਾਂ ਵੀ ਨਹੀਂ ਦੇ ਸਕਦੇ। ਇੱਕ ਦਾਣੇ ਤੋਂ ਲੈ ਕੇ ਪਤਾ ਨਹੀਂ ਕਿੰਨੀਆਂ ਚੀਜ਼ਾਂ ਬਖਸ਼ਦਾ ਮਾਲਕ ਸਾਨੂੰ। ਰੋਟੀ ਦਿੰਦਾ, ਰਿਜ਼ਕ ਦਿੰਦਾ, ਕੱਪੜਾ ਦਿੰਦਾ, ਮਕਾਨ ਦਿੰਦਾ, ਨੌਕਰੀ, ਕਾਰੋਬਾਰ, ਵਿਆਹ, ਸਭ ਕੁਝ ਮਾਲਕ ਦੇ ਹੱਥੋਂ ਮਿਲਦਾ। ਫੇਰ ਵੀ ਆਪਾਂ ਨਾਸ਼ੁਕਰੇ ਹੋ ਜਾਂਦੇ ਕਿ ਮਾਲਕ ਨੇ ਮੈਨੂੰ ਦਿੱਤਾ ਹੀ ਕੀ ਹੈ। ਇੰਨਾ ਵੱਡਾ ਸਰੀਰ ਦਿੱਤਾ, ਤੰਦਰੁਸਤੀ ਦਿੱਤੀ ਆ, ਹੱਸ ਸਕਦੇ ਹੋ, ਬੋਲ ਸਕਦੇ ਹੋ, ਆਪਣੇ ਮਾਂ-ਪਿਓ ਦੇ ਕੋਲ ਬੈਠੇ ਹੋ, ਸੁੱਖ ਹੀ ਹੈ ਜੀ। ਇਹਦੇ ਤੋਂ ਵੱਡਾ ਸੁੱਖ ਕੀ ਹੈ? ਪੈਸੇ ਦੀ ਖੇਡ ਹੀ ਹੋ ਗਈ ਨਾ ਫਿਰ ਕਿ ਪੈਸਾ ਨਹੀਂ ਹੈਗਾ, ਅਮੀਰੀ ਨਹੀਂ ਹੈਗੀ, ਤੇ ਇਹਦਾ ਮਤਲਬ ਸੁੱਖ ਹੀ ਨਹੀਂ ਹੈਗਾ। ਖੁਸ਼ੀਆਂ ਮੰਗਿਆ ਕਰੋ ਮਾਲਕ ਕੋਲੋਂ ਕਿ ਜਿੰਨਾ ਮਾਲਕਾ ਦਿੱਤਾ ਠੀਕ ਹੈ, ਮੈਂ ਆਪਣੀ ਮਿਹਨਤ ਕਰਦੇ ਰਹਿਣੀ ਹੈ, ਤੂੰ ਮੈਨੂੰ ਆਪਣੀ ਬਾਂਹ ਫੜ ਕੇ ਜਿੱਥੋਂ ਤੱਕ ਲੈ ਕੇ ਜਾਏਂਗਾ, ਮੈਨੂੰ ਖੁਸ਼ੀ ਹੈ ਇਹਦੇ 'ਚ। ਮੈਂ ਤੇਰੇ ਪਿੱਛੇ ਪਿੱਛੇ ਜਾਣਾ, ਜੋ ਤੂੰ ਮੇਰੇ ਲਈ ਸੋਚਿਆ ਮੈਂ ਤੇਰੇ ਕੋਲ ਲੈ ਲੈਣਾ। ਖੁਸ਼ ਰਹਿਣਾ ਸਿੱਖੋ ਉਹਦੀ ਰਜ਼ਾ ਦੇ ਵਿੱਚ। ਜਦੋਂ ਸਬਰ ਆ ਗਿਆ ਨਾ, ਸਿਦਕ ਆ ਗਿਆ ਮਨ 'ਚ, ਮੁਸਕਰਾਉਂਦੇ ਹੋਵੋਗੇ ਔਖੇ ਹਾਲਾਤਾਂ 'ਚ ਵੀ, ਤਾਂ ਫਿਰ ਸੁੱਖ ਵੀ ਤੁਹਾਡੇ ਪਿੱਛੇ ਭੱਜ ਕੇ ਆਣਗੇ।
ਕਿ ਇਹ ਤਾਂ ਬੰਦਾ ਹੀ ਬੜਾ ਮਜ਼ਬੂਤ ਆ, ਆਪਣੇ ਪਰਮਾਤਮਾ ਦੇ ਪਾਸੇ ਐਸਾ ਲੱਗਾ ਕਿ ਟੁੱਟਦਾ ਹੀ ਨਹੀਂ ਪਿਆ ਕਦੇ। ਫਿਰ ਸੁੱਖ ਪਿੱਛੇ ਭੱਜ ਕੇ ਆਣਗੇ, ਤੁਹਾਨੂੰ ਨਹੀਂ ਭੱਜਣ ਦੀ ਲੋੜ ਪਏਗੀ ਕਿਸੇ ਚੀਜ਼ ਪਿੱਛੇ। ਮਾਲਕ ਕਿਰਪਾ ਕਰਦਾ ਨਾ ਜਦੋਂ, ਤੇ ਜਿੰਨਾ ਚੀਜ਼ਾਂ ਪਿੱਛੇ ਦੁਨੀਆ ਸਾਲਾਂ ਭੱਜਦੀ ਹੈ, ਉਹ ਚੀਜ਼ਾਂ ਤਾਂ ਤੁਹਾਡੀ ਜ਼ਿੰਦਗੀ 'ਚ ਇੱਕ ਪਲ ਦੇ ਵਿੱਚ ਭੇਜ ਦਿੰਦਾ ਉਹ। ਫਿਰ ਘਬਰਾਈਦਾ ਨਹੀਂ ਹੁੰਦਾ ਇੱਥੇ। ਆਪਣੇ ਗੁਰੂ ਮਹਾਰਾਜ ਜੀ ਤੇ ਪੂਰਾ ਭਰੋਸਾ ਰੱਖਣਾ, ਪੂਰਾ ਵਿਸ਼ਵਾਸ ਰੱਖਣਾ ਹਮੇਸ਼ਾ ਕਿ ਉਹ ਤਾਂ ਸਭ ਕੁਝ ਕਰ ਸਕਦਾ, ਉਹਨੇ ਡੈਸਟੀਨੀ ਪਲਾਨ ਕੀਤੀ ਮੇਰੀ। ਇਹ ਕੋਈ ਦੁਨੀਆ ਨਹੀਂ ਦੱਸ ਸਕਦੀ ਕਿ ਮੇਰੀ ਕਿਸਮਤ ਮਾੜੀ ਹੈ, ਮੇਰੇ ਨਾਲ ਕੁਝ ਨਹੀਂ ਵਧੀਆ ਹੋਣਾ। ਉਹਦੇ ਹੱਥਾਂ 'ਚ ਕਲਮ ਹੈ ਮੇਰੀ ਜ਼ਿੰਦਗੀ ਦੀ, ਤੇ ਮਾਲਕ ਨੇ ਮੇਰੇ ਨਾਲ ਕੁਝ ਵੀ ਮਾੜਾ ਕਦੇ ਨਹੀਂ ਹੋਣ ਦੇਣਾ। ਚੰਗਾ ਸੋਚਿਆ ਕਰੋ, ਚੰਗਾ ਮੰਗਿਆ ਕਰੋ, ਵਧੀਆ ਹੀ ਹੋਏਗਾ ਤੁਹਾਡੇ ਨਾਲ।